ਹਾਂਜੀ ਬਾਬਿਓ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ? ਲਓ ਜੀ, ਅੱਜ ਤੁਹਾਡੇ ਵਾਸਤੇ ਜਿਹੜੇ ਸੱਪ ਲਾਉਣੇ ਨਾ ਮੇਰਾ ਭਰਾ, ਦੋ ਮਦੀਨਾ ਲਾਉਣੀਆਂ ਨੇ। ਪਹਿਲਾਂ ਪੈਰ ਚੈੱਕ ਕਰ ਲਓ, ਨੌਂਦਰਾ ਚੈੱਕ ਕਰ ਲਓ, ਛੱਲਾ ਚੈੱਕ ਕਰ ਲਓ, ਬੰਦ ਜੋੜ। ਬਾਕੀ ਮੁਕੰਮਲ ਵੀਡੀਓ ਕਰਦੇ ਆਂ ਸਟਾਰਟ। ਮੈਂ ਕਿਹਾ ਹਲਕੀ ਜਿਹੀ ਤੁਹਾਨੂੰ ਝਲਕ ਮਰਵਾ ਦਈਏ ਕਿ ਭਰਾਵਾਂ ਨੂੰ ਪਤਾ ਲੱਗ ਜਾਏ ਹਾਂ ਵੀ ਅੱਜ ਕਿਹੜੇ ਇਸ ਤਰ੍ਹਾਂ ਦੀ ਵੀਡੀਓ ਲੱਗੀ ਆ ਪੈਣ ਆਪਣੇ ਚੈਨਲ ਦੇ ਉੱਤੇ। ਠੀਕ ਹੈ ਜੀ, ਦੋਨੇ ਮਦੀਨਾ ਨੇ ਮੇਰਾ ਵੀਰ। ਫੁੱਲ ਵੀਡੀਓ ਕਰਦੇ ਆਂ ਆਪਾਂ ਸਟਾਰਟ ਤੇ ਮੁਕੰਮਲ ਵੀਡੀਓ ਤੁਸੀਂ ਕਰਿਓ ਵਾਚ। ਠੀਕ ਹੈ ਜੀ, ਆ ਜਾਓ ਫਿਰ। ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ? ਠੀਕ ਠਾਕ ਹੋ? ਤੁਹਾਡਾ ਛੋਟਾ ਭਰਾ ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਠੀਕ ਠਾਕ ਹੋਣਗੇ, ਵੀਡੀਓ ਆਪਣੀ ਦੇਖ ਕੇ ਮੇਰਾ ਭਰਾ ਆਨੰਦ ਮਾਣਦੇ ਹੋਣਗੇ। ਉਹ ਹਾਂਜੀ ਵੀ ਦਰਸ਼ਕੋ, ਅੱਜ ਤੁਹਾਡੇ ਵਾਸਤੇ ਜੋ ਆਪਾਂ ਨਾਯਾਬ ਚੀਜ਼ ਕੱਢੀ ਆ ਨਾ, ਚੈੱਕ ਕਰ ਲਓ। ਬਿਲਕੁਲ ਮੀਰਾਬ ਵਾਲੇ ਕਬੂਤਰਾਂ ਦੇ ਵਿੱਚੋਂ ਨਿੱਕੀਆਂ ਜਿਹੀਆਂ ਕਬੂਤਰੀਆਂ ਮੇਰਾ ਵੀਰ। ਸੱਜਣੋ, ਦੇਖਣ ਨੂੰ ਲੱਗਦੀਆਂ ਘੁੱਗੀਆਂ, ਬਿਲਕੁਲ ਨਿੱਕਾ ਜਿਹਾ ਵਜੂਦ ਇਹਨਾਂ ਦਾ, ਵੱਡੀਆਂ ਕਬੂਤਰੀਆਂ ਨੇ ਜੀ। ਇੱਕ ਸੌ ਇੱਕ ਨਹੀਂ, ਦੋ ਸੌ ਪਰਸੈਂਟ ਪਿਓਰ ਮੀਰਾਬ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਵੀਰ। ਦੇਖੋ ਜੀ, ਕਰੋ ਚੈੱਕ ਆਪਣੀਆਂ ਮਾਦੀਆਂ ਦੀ ਕੁਆਲਿਟੀ, ਕੱਦ ਕਾਠ, ਸ਼ਕਲ ਅਕਲ ਤੇ ਰੰਗ ਰੂਪ। ਔਰ ਵੀਰੇ ਖਾਸ ਗੱਲ, ਦੋਨੇ ਮਦੀਨਾ ਨੇ, ਪੈਰਾਂ ਦੇ ਵਿੱਚ ਪੱਕੇ ਛੱਲੇ ਇਹਨਾਂ ਦੇ ਲੱਗੇ ਹੋਏ ਆ, ਚੈੱਕ ਕਰ ਲਓ। ਆ ਨੌਂਦਰਾਂ ਦੀ ਕੁਆਲਿਟੀ ਮਾੜੀ ਜਿਹੀ ਚੈੱਕ ਕਰੋ ਮੇਰਾ ਵੀਰ। ਦੇਖੋ ਜੀ, ਕਿੰਨੀਆਂ ਕਿੰਨੀਆਂ ਵੱਡੀਆਂ ਨੌਂਦਰਾਂ ਰੱਖਦੀਆਂ ਨੇ, ਬੰਦ ਜੋੜਾਂ ਦੀਆਂ ਆਪਣੀਆਂ ਇਹ ਦੋਨੇ ਵੱਡੀਆਂ ਮਦੀਨਾ ਨੇ। ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਆ, ਲਾਈਵ ਚੈੱਕ ਕਰ ਸਕਦੇ ਹੋ। ਦੇਖੋ ਜੀ, ਇਹਨਾਂ ਦੀ ਸਟੈਂਡਿੰਗ ਪੋਜੀਸ਼ਨ ਕਿਵੇਂ ਪੱਬਾਂ ਦੇ ਭਾਰ ਖਲੋਂਦੀਆਂ ਨੇ, ਹੈਕ ਆਪਦੀ ਬਾਹਰ ਨੂੰ ਕਰਕੇ ਖੜਦੀਆਂ ਨੇ ਮੇਰਾ ਵੀਰ। ਪਤਾ ਲੱਗਦਾ ਦਰਸ਼ਕੋ ਹਾਂ ਵੀ ਬਾਕੀ ਕੋਈ ਚੀਜ਼ ਅੱਜ ਲਾਈ ਆ ਵੀਰੇ। ਇਹਨਾਂ ਦੀ ਉੱਡਣ ਦੀ, ਨਿੱਕੇ ਤੇ ਨਿੱਕੇ ਪਿੰਡਾਂ ਅੰਦਰ ਮੇਰਾ ਭਰਾ ਖੜਨ ਦੀ ਫੁੱਲ ਗਾਰੰਟੀ ਰਹੇਗੀ। ਬਾਕੀ ਮੇਰੇ ਨਾਲੋਂ ਵੱਧ ਸਿਆਣੇ ਤੁਸੀਂ ਹੋ, ਠੀਕ ਆ, ਮੇਰੇ ਨਾਲੋਂ ਵੱਧ ਪਰਖੀ ਮੇਰਾ ਭਰਾ ਤੁਸੀਂ ਹੋ ਜੀ, ਠੀਕ ਹੈ। ਜਾਨਵਰ ਚੰਗੇ ਹੁੰਦੇ ਸਾਡੇ, ਮਾੜੇ ਹੁੰਦੇ, ਮੇਰੇ ਨਾਲੋਂ ਵੱਧ ਮੇਰਾ ਭਰਾ ਤੁਹਾਨੂੰ ਪਤਾ ਆ, ਠੀਕ ਹੈ। ਬਾਕੀ ਕਬੂਤਰੀਆਂ ਅੱਜ ਕਿੱਦਾਂ ਦੀਆਂ ਲੱਗੀਆਂ ਤੇ ਦਰਸ਼ਕੋ ਲੁੱਟ ਲਓ ਮੇਲਾ। ਇਹੋ ਜਿਹੀਆਂ ਚੀਜ਼ਾਂ ਬਹੁਤ ਆਉਂਦੀਆਂ ਤਾਂ ਡੇਲੀ ਆ, ਪਰ ਮੇਰਾ ਭਰਾ ਬਹੁਤ ਘੱਟ ਬੰਦਿਆਂ ਨੂੰ ਮਿਲਦੀਆਂ ਨੇ ਮੇਰਾ ਵੀਰੇ। ਜਿਹੜੇ ਬੰਦੇ ਨੇ ਨਾਲ ਦੇ ਨਾਲ ਵੀਡੀਓ ਵੇਖ ਕੇ ਫੋਨ ਖੜਕਾਤਾ, ਉਸ ਬਾਈ ਦੇ ਘਰ ਗੱਲ ਬਣ ਜਾਣੀ ਆ, ਨਹੀਂ ਤਾਂ ਮੇਰਾ ਭਰਾ ਬਾਅਦ ਵਿੱਚ ਪਛਤਾਵਾ ਰਹਿ ਜਾਂਦਾ ਜੀ ਕਿ ਕਾਸ਼ ਵੀਰੇ ਤੁਸੀਂ ਸਾਨੂੰ ਪਹਿਲਾਂ ਵੀਡੀਓ ਲਾ ਦਿੰਦੇ, ਜਾਂ ਅਸੀਂ ਕੰਮ ਤੇ ਸੀਗੇ ਜਾਂ ਮੈਂ ਡਰਾਈਵ ਕਰ ਰਿਹਾ ਸੀਗਾ, ਹੁਣ ਤੁਹਾਡੀ ਵੀਡੀਓ ਵੇਖੀ ਨਾਲ ਦੇ ਨਾਲ ਤੁਹਾਨੂੰ ਅਸੀਂ ਫੋਨ ਲਾਇਆ। ਬਟ ਵੀਰੇ ਕਈ ਵਾਰੀ ਨਾਲ ਨਾਲ ਕਬੂਤਰ ਸੇਲ ਵੀ ਹੋ ਜਾਂਦੇ ਆ ਤੇ ਕਈ ਵਾਰੀ ਇੱਕ ਦਿਨ ਰਹਿ ਵੀ ਜਾਂਦੇ ਨੇ ਮੇਰਾ ਵੀਰ, ਠੀਕ ਹੈ। ਤੁਸੀਂ ਇਹਨਾਂ ਦਾ ਵਜੂਦ ਚੈੱਕ ਕਰ ਸਕਦੇ ਹੋ। ਦੇਖੋ ਜੀ, ਅੰਦਰ ਕਬੂਤਰ ਗੁੜਕਦੇ ਆ ਤੇ ਕਬੂਤਰੀਆਂ ਆਪਸ ਦੇ ਵਿੱਚ ਮਸਤ ਦੀਆਂ ਨੇ ਮੇਰਾ ਵੀਰ, ਦੇਖੋ, ਠੀਕ ਆ, ਫੁੱਲ ਮਸਤ ਕਬੂਤਰੀਆਂ ਨੇ। ਆਂਡੇ ਬੱਚਿਆਂ ਦੀ ਮੇਰਾ ਵੀਰ ਆਪਣੀ ਫੁੱਲ ਬਟਾ ਫੁੱਲ ਗਾਰੰਟੀ ਰਹੇਗੀ। ਰਹੀ ਗੱਲ ਦਰਸ਼ਕੋ, ਜਿਹੜੇ ਬੰਦਿਆਂ ਦੇ ਕਬੂਤਰ ਉਡਾਵੇ ਆ, ਜਿਹੜੇ ਭਰਾ ਕਹਿੰਦੇ ਨੇ ਵੀਰੇ ਕਬੂਤਰ ਬਹੁਤ ਚੰਗੇ ਉਡਾਵੇ ਵੀ ਕਬੂਤਰ ਫੁੱਲ ਆ, ਪਰ ਯਾਰ ਬਾਹਰਲੇ ਪਿੰਡਾਂ ਚੋਂ ਸਾਡੇ ਕਬੂਤਰ ਤੜਕ ਮੰਨਦੇ ਭੱਜਦੇ ਆ, ਉਹਨਾਂ ਦੇ ਵਿੱਚ ਜਾ ਕੇ ਮੈਸ ਪਾ ਕੇ ਬੱਚੇ ਕਢਾ ਕੇ ਉਡਾਈਓ। ਦੇਖੋ ਮੇਰਾ ਭਰਾ, ਆਪਦੇ ਭਰਾ ਨੂੰ ਦੁਆਵਾਂ ਹੀ ਦਊਂਗੇ, ਨਹੀਂ ਤਾਂ ਚਲੋ ਗਾਲਾਂ ਤਾਂ ਹਰ ਬੰਦਾ ਕੱਢ ਹੀ ਦਿੰਦਾ ਆ, ਠੀਕ ਆ ਜੀ।
ਤੇ ਬਾਕੀ ਚਲੋ ਜਿੰਨੇ ਜੋਗੇ ਹੈਗੇ ਮੇਰਾ ਭਰਾ, ਆਪਦੇ ਵੱਲੋਂ ਕੋਸ਼ਿਸ਼ ਕਰੀਦੀ ਚੰਗੀ ਚੀਜ਼ ਆਪਣੇ ਭਰਾਵਾਂ ਨੂੰ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਅਵੇਲੇਬਲ ਕਰਵਾ ਕੇ ਦਈਏ, ਠੀਕ ਹੈ। ਬਾਕੀ ਯਾਰ ਜਿਹੜੇ ਭਰਾ ਮੰਗਦੇ ਪੰਜ ਸੌ ਛੇ ਸੌ ਦੇ ਹਿਸਾਬ ਨਾਲ ਵੀਰੇ, ਉਸ ਰੇਟ ਦੇ ਵਿੱਚ ਸਾਡੇ ਕੋਲ ਜਾਨਵਰ ਨਹੀਂ ਹੁੰਦਾ ਮੇਰਾ ਭਰਾ, ਠੀਕ ਹੈ ਜੀ। ਉਹ ਬੰਦਾ ਫੋਨ ਨਾ ਲਾਵੇ ਮੇਰਾ ਵੀਰ, ਠੀਕ ਹੈ। ਉਹਨਾਂ ਨੇ ਗਾਰੰਟੀਆਂ ਵੀ ਮੰਨ ਕੇ ਚਲੋ ਉਹ ਭਰਨੀਆਂ ਹੁੰਦੀਆਂ ਕਿ ਜਿਹਦੇ ਵਿੱਚ ਅਸਮਾਨ ਨੂੰ ਜਾ ਕੇ ਹੱਥ ਲੱਗਦਾ ਹੋਵੇ, ਠੀਕ ਹੈ। ਗਾਰੰਟੀਆਂ ਇੰਨੀਆਂ ਮੰਗਦੇ ਨੇ ਤੇ ਪਤੰਦਰ ਰੇਟ ਭਰਦੇ ਨਹੀਂ ਉਹ। ਸੋ ਉਹ ਬੰਦੇ ਮੈਨੂੰ ਫੋਨ ਨਾ ਲਾਉਣ ਮੇਰਾ ਵੀਰ, ਉਹਨਾਂ ਅੱਗੇ ਹੱਥ ਬੰਨ੍ਹ ਕੇ ਰਿਕੁਐਸਟ ਆ। ਤੇ ਕਰੋ ਚੈੱਕ ਕੁਆਲਿਟੀ ਤੇ ਆਜੋ ਭਰਾ, ਹੁਣ ਆਪਾਂ ਤੁਹਾਨੂੰ ਇਹਨਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਕੱਲੀ ਕੱਲੀ ਚੀਜ਼ ਦਾ ਆਪਾਂ ਤੁਹਾਨੂੰ ਸ਼ੌਂਕ ਕਰਾਉਂਦੇ ਆ। ਤੇ ਵੀਡੀਓ ਵਿੱਚ ਮੇਰਾ ਵੀਰ ਤੁਸੀਂ ਲਾਸਟ ਟਾਈਮ ਬਣੇ ਰਹੋ ਤੇ ਦੱਸਿਓ ਭਰਾਵੋ ਕਿੱਦਾਂ ਦੀਆਂ ਲੱਗੀਆਂ ਤੁਹਾਨੂੰ ਅੱਜ ਵਾਲੀਆਂ ਆਪਣੀਆਂ ਇਹ ਮਦੀਨਾ। ਤਾਂ ਹਾਂਜੀ ਬਾਈ ਜੀ, ਆ ਉਹ ਹਾਂਜੀ ਵੀ ਦਰਸ਼ਕੋ, ਆ ਕਰੋ ਦੀਦਾਰ ਜੀ ਆਪਣੀ ਮਾਦੀ ਦੇ ਮੇਰਾ ਭਰਾ। ਦੇਖੋ ਜੀ ਕੱਦ ਕਾਠ, ਸ਼ਕਲ ਅਕਲ ਤੇ ਰੰਗ ਰੂਪ ਮੇਰਾ ਵੀਰ। ਦਰਸ਼ਕੋ ਜਾਨਵਰ ਐਸੇ ਆਪਾਂ ਤਰਾਸ਼ੇ ਤਰਾਸ਼ੇ ਲਾਵਾਂਗੇ ਨਾ ਕਿ ਵੇਖ ਕੇ ਮੈਂ ਕਹਿੰਦਾ ਜੀ ਭੁੱਖ ਹੀ ਲੱਥੇਗੀ, ਠੀਕ ਹੈ। ਇਹ ਨਹੀਂ ਕੋਈ ਮੈਲੇ ਘਮੈਲੇ ਜੋ ਮਿਲਿਆ ਚੱਕ ਕੇ ਚਾੜਤੀ ਵੀਡੀਓ YouTube ਤੇ ਦੇਤੀ, ਗਾਰੰਟੀ ਨਹੀਂ ਮੇਰਾ ਵੀਰ। ਵੀਰੇ ਚੀਜ਼ ਪਾਵਾਂਗੇ, ਕੁਆਲਿਟੀ ਵਾਲੀ ਚੀਜ਼ ਪਾਵਾਂਗੇ ਮੇਰਾ ਭਰਾ, ਕਿ ਜਿਹੜੇ ਬੰਦੇ ਆਪਣੀ ਵੀਡੀਓ ਵੇਖਦੇ ਆ ਹਨਾ, ਪਿਆਰ ਕਰਦੇ ਆ, ਅਗਲੇ ਨੂੰ ਚਾਸ ਆਵੇ ਯਾਰ ਜਾਨਵਰ ਦੇਖ ਕੇ, ਠੀਕ ਹੈ। ਜੇ ਅਗਲਾ ਆਪਣੇ ਮੰਨ ਕੇ ਚਲੋ ਸੱਤਾਂ ਮਿੰਟਾਂ ਸੱਤ ਤੋਂ ਅੱਠ ਮਿੰਟਾਂ ਦੀ ਵੀਡੀਓ ਵੇਖਣ ਲਈ ਟਾਈਮ ਕੱਢਦਾ ਆ, ਠੀਕ ਹੈ, ਅਗਲੇ ਦਾ ਟਾਈਮ ਖਰਾਬ ਨਾ ਹੋਵੇ ਮੇਰਾ ਭਰਾ, ਠੀਕ ਹੈ ਜੀ। ਵੀਰੇ ਕੱਦ ਕਾਠ ਚੈੱਕ ਕਰ ਲਓ, ਜਮਾਂ ਨਿੱਕੀਆਂ ਜਿਹੀਆਂ ਕਬੂਤਰੀਆਂ, ਗੁਲਾਬੀ ਨੋਕ, ਗੁਲਾਬੀ ਪਲਕਾਂ। ਦੇਖੋ ਜੀ ਹੱਥ 'ਚ ਆ ਕੇ ਕਿਵੇਂ ਕਰਦੀ, ਠਹਿਰ ਜਾ ਠਹਿਰ ਜਾ, ਕਰਾ ਲੈਣ ਦੇ ਸ਼ੌਂਕ ਤੇਰਾ। ਆ ਲਓ ਜੀ ਗੁਲਾਬੀ ਨੋਕ ਦਰਸ਼ਕੋ, ਗੁਲਾਬੀ ਪਲਕਾਂ, ਸ਼ਾਹ ਕਾਲੀਆਂ ਅੱਖਾਂ ਦੀ ਆਪਣੀ ਇਹ ਮਦੀਨ ਆ ਜੀ। ਬਹੁਤ ਸੋਹਣਾ ਪਰ ਪੱਲਾ ਲੱਗਾ ਵਜੂਦ ਇਹਨਾਂ ਦਾ। ਪਹਿਲਾਂ ਪੱਲਾ ਚੈੱਕ ਕਰੋ ਜੀ, ਦੇਖੋ ਜੀ ਕਿਆ ਹੀ ਬਾਤ ਹੈ ਮੇਰਾ ਵੀਰ, ਬਿਲਕੁਲ ਚੌੜੇ ਚੌੜੇ ਪੱਲੇ, ਸਾਫ ਸੁਥਰੇ ਕਬੂਤਰ ਨੇ, ਠੀਕ ਹੈ ਜੀ। ਹੱਥ ਲਾਇਆ ਮੈਲੇ ਹੁੰਦੇ ਨੇ ਮੇਰਾ ਵੀਰ। ਤੇ ਹੁਣ ਮੈਂ ਤੁਹਾਨੂੰ ਪੂਛ ਵਿਖਾਉਣਾ ਜੀ ਕਬੂਤਰੀ ਦੀ। ਇਹ ਆ ਲਓ ਜੀ, ਆਹ ਹੁੰਦੀ ਦਰਸ਼ਕੋ ਬਲੱਡ ਲਾਈਨ, ਚੈੱਕ ਕਰ ਲਓ। ਕੋਈ ਮੈਂ ਅੰਗੂਠੇ ਲਾ ਕੇ ਨਹੀਂ ਪੂਛਾਂ ਵਿਖਾਉਣਾ ਜੀ, ਹਮੇਸ਼ਾ ਅੰਗੂਠੇ ਪਾਸੇ ਕਰਕੇ ਆਪਾਂ ਪੂਛ ਵਿਖਾਈ ਦੀ ਜਾਨਵਰਾਂ ਦੀ। ਵੀਰੇ ਕੁਆਲਿਟੀ ਹੁੰਦੀ ਤਾਂ ਅਸੀਂ ਬੋਲੀਦਾ, ਨਹੀਂ ਤਾਂ ਸਾਨੂੰ ਵੀ ਬਹੁਤਾ ਬੋਲਣ ਦਾ ਸ਼ੌਂਕ ਨਹੀਂ ਮੇਰਾ ਭਰਾ, ਠੀਕ ਹੈ। ਬਿਲਕੁਲ ਦਰਸ਼ਕੋ ਪੂਛ ਤਾਂ ਹੀ ਕੰਨੀਆਂ ਰੱਖਦੀ ਹੈ। ਠਹਿਰ ਜਾ ਠਹਿਰ ਜਾ, ਦੇਖੋ ਜੀ ਇਹ ਆ ਲਓ ਮੇਰਾ ਭਰਾ, ਅਗਲਾ ਪੱਲਾ ਚੈੱਕ ਕਰੋ। ਦੇਖੋ ਜੀ, ਜਿਵੇਂ ਮੈਂ ਤੁਹਾਨੂੰ ਹਰ ਵੀਡੀਓ ਵਿੱਚ ਕਹਿੰਦਾ, ਪੱਲੇ ਦੀ ਬਣਾਵਟ ਪਹਿਲੀ ਕੰਨੀ ਤੋਂ ਤੁਸੀਂ ਬਗਲ ਚੈੱਕ ਕਰ ਸਕਦੇ ਹੋ ਆਹ ਚੀਜ਼। ਵੀਰੇ ਜਿਹੜੇ ਬੰਦੇ ਨੂੰ ਆਹ ਚੀਜ਼ ਦਾ ਕਿਰਦਾਰ ਪਤਾ ਨਾ ਕਬੂਤਰ ਦੀ ਡਾਰ ਦੇ ਵਿੱਚ, ਉਹ ਬੰਦਾ ਇਹੋ ਜਿਹੀ ਚੀਜ਼ਾਂ ਛੱਡਦਾ ਨਹੀਂ ਹੁੰਦਾ, ਠੀਕ ਹੈ। ਬਾਕੀ ਜਿਹੜੇ ਬੰਦਿਆਂ ਨੇ ਕਬੂਤਰ ਨਹੀਂ ਲੈਣੇ, ਉਹਨਾਂ ਨੇ ਗਾਰੰਟੀਆਂ ਤੇ ਰੇਟ ਹੀ ਪੁੱਛੀ ਜਾਣਾ ਮੇਰਾ ਭਰਾ, ਕੀ ਰੇਟ ਆ, ਉੱਚੇ ਉੱਡਣਗੇ, ਨੀਵੇਂ ਉੱਡਣਗੇ, ਖੜਨਗੇ, ਭੱਜਣਗੇ। ਜਿਹੜੇ ਬੰਦੇ ਨੂੰ ਪਛਾਣਿਆ ਮੇਰਾ ਵੀਰ, ਉਹ ਇੰਨੀਆਂ ਫਾਲਤੂ ਗੱਲਾਂ ਕਰਦਾ ਹੀ ਨਹੀਂ ਮੇਰਾ ਭਰਾ। ਉਹਨੇ ਇਕੱਲਾ ਰੇਟ ਪੁੱਛਣਾ ਤੇ ਇੰਝ ਕਹਿਣਾ ਭਾਜੀ ਇੱਕ ਜਾਂ ਦੋ ਦਿਨਾਂ ਅੰਦਰ ਤੁਸੀਂ ਆਹ ਜਾਨਵਰ ਇਸ ਥਾਂ ਤੇ ਭੇਜ ਦੋਗੇ ਜਾਂ ਨਹੀਂ, ਬਸ। ਆਹ ਚੈੱਕ ਕਰ ਲਓ ਵੀਰੇ, ਇਸ ਪੱਲੇ ਤੋਂ ਉੱਤੇ ਮੇਰਾ ਭਰਾ ਕਬੂਤਰਬਾਜੀ ਦੇ ਵਿੱਚ ਕੋਈ ਪੱਲਾ ਨਹੀਂ। ਜਿਹੜਾ ਬੰਦਾ ਅਸਲ ਪੱਲੇ ਦੀ ਮੇਰਾ ਭਰਾ ਪਰਖ ਰੱਖਦਾ ਆ, ਤੇ ਜਿਹਨੂੰ ਇਹ ਚੀਜ਼ ਬਾਰੇ ਨਹੀਂ ਪਤਾ ਉਹਨੇ ਕਹਿਣਾ ਲੈ ਐਵੇਂ ਹੀ ਛੱਡੀ ਤੁਰੀ ਜਾਂਦਾ, ਗੱਲ ਹੀ ਕੋਈ ਨਹੀਂ ਮੇਰਾ ਭਰਾ। ਜਿਹੜੇ ਬੰਦੇ ਨੂੰ ਜਿੰਨੀ ਸਮਝ ਆ ਉਹਨੇ ਉਨੀ ਗੱਲ ਕਰਨੀ ਮੇਰਾ ਵੀਰੇ, ਠੀਕ ਹੈ ਜੀ। ਆਪਾਂ ਨਹੀਂ ਗੁੱਸਾ ਕਰੀਦਾ ਮੇਰਾ ਭਰਾ। ਆ ਲਓ ਜੀ, ਆਹ ਪੈਰ ਚੈੱਕ ਕਰ ਲਓ, ਪੱਕਾ ਛੱਲਾ, ਬਿਲਕੁਲ ਬੰਦ ਜੋੜ ਜਿਹਨੂੰ ਕਹਿੰਦੇ ਆ ਨਾ, ਬਿਲਕੁਲ ਬੰਦ ਜੋੜ। ਪੈਰਾਂ ਦੀ ਕੁਆਲਿਟੀ ਚੈੱਕ ਕਰੋ। ਲਓ ਜੀ, ਨਿਕਲ ਚੱਲੀ ਸੀ ਕਬੂਤਰੀ ਹੁਣੇ ਤੇ ਹੋ ਚੱਲਾ ਸੀ ਕੰਮ ਇਹਦਾ, ਤੇ ਹੁਣ ਇਹਨੂੰ ਘੁੱਟ ਕੇ ਜੇ ਫੜਦੇ ਆਪਾਂ। ਮੈਂ ਕਿਹਾ ਆ ਲਓ ਜੀ, ਕਰੋ ਚੈੱਕ, ਬਿਲਕੁਲ ਲਾਲ ਸੁਰਖ ਪੈਰ ਤੇ ਨੌਂਦਰਾਂ ਚੈੱਕ ਕਰ ਲਓ ਮੇਰਾ ਵੀਰ, ਪੱਕਾ ਛੱਲਾ ਲੱਗਿਆ, ਕੋਈ ਕੱਟਿਆ ਨਹੀਂ, ਕੋਈ ਵੱਢਿਆ ਨਹੀਂ ਮੇਰਾ ਵੀਰ, ਚੈੱਕ ਕਰ ਸਕਦੇ ਹੋ ਤੁਸੀਂ। ਠਹਿਰ ਜਾ, ਠਹਿਰ ਜਾ, ਆਹ ਨੌਂਦਰਾਂ ਦੀ ਕੁਆਲਿਟੀ ਚੈੱਕ ਕਰ ਲਓ ਦਰਸ਼ਕੋ। ਨਿੱਕੇ ਤੋਂ ਨਿੱਕੇ ਪਿੰਡਾਂ ਅੰਦਰ ਛੱਡ ਦਿਓ, ਬੱਚੇ ਜਾਂਦੇ ਨਹੀਂ ਇਹਨਾਂ ਕਬੂਤਰੀਆਂ ਦੇ। ਠੀਕ ਹੈ ਜੀ, ਕਬੂਤਰੀਆਂ ਆਪਣੇ ਕੋਲ ਹੋਰ ਵੀ ਨੇ। ਠੀਕ ਹੈ, ਬਸ ਡੇਲੀ ਦੇ ਡੇਲੀ ਮੇਰਾ ਭਰਾ ਤੁਹਾਨੂੰ ਹੁਣ ਇਹੋ ਜਿਹੇ ਸੱਪਾਂ ਦਾ ਹੀ ਸ਼ੌਂਕ ਕਰਾਉਣਾ, ਉਹ ਵੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਰੀਜ਼ਨੇਬਲ ਦਰਸ਼ਕੋ ਪ੍ਰਾਈਸ ਦਾ ਮਤਲਬ ਇਹ ਨਹੀਂ ਹਾਂ ਤੁਹਾਨੂੰ ਮੈਂ ਕੂੜੇ ਦੇ ਭਾਅ ਕਬੂਤਰ ਦੇ ਦਿਆਂਗਾ। ਠੀਕ ਹੈ ਜੀ, ਤੇ ਆ ਲਓ ਜੀ, ਆਹ ਸੀਗੀ ਵੀਰੇ ਆਪਣੀ ਮੁਕੰਮਲ ਪਹਿਲੀ ਮਦੀਨ। ਤੇ ਆਓ ਭਰਾ, ਹੁਣ ਤੁਹਾਡਾ ਭਰਾ ਅਗਲੀ ਮਾਦੀ ਦਾ ਸ਼ੌਂਕ ਕਰਾਉਂਦਾ। ਇੱਕੋ ਝੋਲੇ ਦੀਆਂ ਦੋਨੇ ਸਗੀਆਂ ਭੈਣਾਂ ਨੇ ਮੇਰਾ ਵੀਰ। ਠੀਕ ਹੈ ਜੀ, ਉਹਦੇ ਵੀ ਛੱਲਾ ਲੱਗਿਆ। ਪਹਿਲੀ ਕਬੂਤਰੀ ਵੇਖ ਲਈ, ਦੂਜੀ ਕਬੂਤਰੀ ਵੇਖ ਲਈ, ਇੱਕੋ ਹੀ ਗੱਲ ਆ ਮੇਰਾ ਵੀਰ। ਠੀਕ ਹੈ, ਹਾਂਜੀ ਵੀ ਦਰਸ਼ਕੋ, ਆਪਣੀ ਅਗਲੀ ਮਾਦੀ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ। ਠੀਕ ਹੈ ਜੀ, ਇਹ ਅਗਲੀ ਕਬੂਤਰੀ ਮੇਰਾ ਭਰਾ, ਨਹੀਂ ਤਾਂ ਬਹੁਤਿਆਂ ਨੂੰ ਭੁਲੇਖਾ ਲੱਗਣਾ ਖਣੀ ਭਰਾ ਉਹੀ ਕਬੂਤਰੀ ਨੂੰ ਦੁਬਾਰਾ ਸ਼ੌਂਕ ਕਰਾਈ ਜਾ ਰਿਹਾ। ਠੀਕ ਹੈ ਜੀ, ਠਹਿਰ ਜਾ, ਠਹਿਰ ਜਾ, ਲੱਗ ਗਿਆ ਪਤਾ ਸਾਨੂੰ ਤੂੰ ਬਹੁਤ ਚੀੜੀ ਆ, ਬਹੁਤ ਗੁੱਸਾ ਤੇਰੇ 'ਚ, ਪਤਾ ਤੂੰ ਕਿੰਨੇ ਕੇ ਪਾਣੀ 'ਚ ਆ। ਆ ਲਓ ਜੀ, ਆ ਕਰੋ ਦਰਸ਼ਕੋ ਚੈੱਕ ਮਾਦੀ ਦੀ ਕੁਆਲਿਟੀ। ਇਹਦੇ ਫਰ ਥੋੜ੍ਹੇ ਜਿਹੇ ਇੱਥੋਂ ਹਲਕੇ ਜਿਹੇ ਮੈਲੇ ਆ ਜੀ। ਪਹਿਲੀ ਕਬੂਤਰੀ ਆਪਣੀ ਬਿਲਕੁਲ ਬੇਦਾਗ, ਗੁਲਾਬੀ ਨੋਕ, ਗੁਲਾਬੀ ਪਲਕਾਂ, ਸੇਮ ਡਿੱਟੋ ਆਪਦੀ ਭੈਣ ਦੇ ਵਰਗੀ ਆ ਜੀ। ਚੈੱਕ ਕਰ ਲਓ, ਇੱਕੋ ਬਲੱਡ ਦੀਆਂ ਕਬੂਤਰੀਆਂ, ਮੀਰਾਬ ਵਾਲੇ ਕਬੂਤਰਾਂ ਦੇ ਵਿੱਚੋਂ ਇੱਕੋ ਬੰਦੇ ਦੇ ਘਰੋਂ ਆਈਆਂ ਹੋਈਆਂ ਮੇਰਾ ਭਰਾ ਕਬੂਤਰੀਆਂ ਨੇ। ਹੱਥ ਲਾਈਆਂ ਦਰਸ਼ਕੋ ਕਬੂਤਰੀਆਂ ਇਹ ਮੈਲੀਆਂ ਹੁੰਦੀਆਂ ਨੇ ਮੇਰਾ ਭਰਾ। ਬਾਕੀ ਕੱਦ ਕਾਠ, ਸ਼ਕਲ ਅਕਲ, ਰੰਗ ਰੂਪ ਤੁਸੀਂ ਚੈੱਕ ਕਰ ਸਕਦੇ ਹੋ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਅੱਖ ਆ ਜੀ, ਗੁਲਾਬੀ ਨੋਕ, ਗੁਲਾਬੀ ਪਲਕਾਂ, ਸ਼ਾਹ ਕਾਲੀਆਂ ਅੱਖਾਂ ਦੀ ਆਪਣੀ ਕਬੂਤਰੀ ਹੈ। ਠੀਕ ਹੈ ਜੀ, ਬਾਕੀ ਮੈਂ ਤੁਹਾਨੂੰ ਇਸ ਬੰਨੇ ਵੀ ਮੇਰਾ ਭਰਾ ਛੱਡ ਕੇ ਵਿਖਾਉਣਾ ਕਬੂਤਰੀ। ਇਹ ਆ ਲਓ ਜੀ, ਆਹ ਬਾਈ ਜੀ ਦੂਜੇ ਬੰਨੇ ਦੀ ਅੱਖ ਮੇਰਾ ਵੀਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਮੇਰਾ ਵੀਰ ਅੱਜ ਨਾ ਕਬੂਤਰੀਆਂ ਇਹ ਛੱਡ ਬੈਠੀਓ, ਠੀਕ ਹੈ, ਨਾਲ ਦੇ ਨਾਲ ਫੋਨ ਕਰਕੇ ਕਹਿ ਦਿਓ ਵੀਰੇ ਕਬੂਤਰੀਆਂ ਸਾਡੀਆਂ ਹੋਈਆਂ ਲੈ, ਤੇ ਅੱਗੇ ਬੰਦਿਆਂ ਨੂੰ ਜਵਾਬ ਦੇ ਦੀ ਮੇਰਾ ਵੀਰ। ਠੀਕ ਹੈ ਜੀ, ਤੇ ਜੈਨੂਅਨ ਬੰਦਾ ਯਾਰ ਆਪਣੇ ਨਾਲ ਕੰਟੈਕਟ ਕਰੇ, ਕੋਈ ਲਾਰੇ ਲੱਪੇ ਵਾਲਾ ਕੰਮ ਨਾ ਕਰਿਆ ਕਰੇ ਯਾਰ। ਆ ਲਓ ਜੀ, ਦੇਖੋ ਯਾਰ ਦਰਸ਼ਕੋ, ਕੌਣ ਕੱਢਦਾ ਯਾਰ ਇਹੋ ਜਿਹੇ ਕਬੂਤਰ, ਜਦ ਕਿ ਲਾਸਟ ਵਾਲੀ ਕੰਨੀ ਆ ਰਹੀ ਹੈ ਕਬੂਤਰੀ ਦੀ। ਉਹ ਠਹਿਰ ਜਾ ਪੁੱਤ, ਠਹਿਰ ਜਾ, ਛੱਡ ਦਿੰਨਾ ਤੈਨੂੰ, ਕਰਾ ਲਿਆਂ ਦੇ ਸ਼ੌਂਕ ਤੇਰਾ। ਆ ਲਓ ਜੀ, ਦੇਖੋ ਮੇਰਾ ਭਰਾ ਕਿੱਡੀ ਜਾਨ ਕਬੂਤਰੀ 'ਚ। ਪੱਲੇ ਦੀ ਕੁਆਲਿਟੀ ਚੈੱਕ ਕਰ ਲਓ ਯਾਰ ਤੁਸੀਂ, ਕੁਛ ਨਾ ਵੇਖੋ ਦਰਸ਼ਕੋ, ਕੱਲੇ ਪੱਲੇ ਵੇਖ ਕੇ ਜੋੜੇ ਲਾ ਦਿਓ, ਇਹੋ ਜਿਹੇ ਪੱਲਿਆਂ ਦੇ ਬੱਚੇ ਬਹਿੰਦੇ ਨਹੀਂ ਹੁੰਦੇਗੇ। ਠੀਕ ਹੈ ਜੀ, ਚੈੱਕ ਕਰ ਲਓ ਮੇਰਾ ਵੀਰ। ਤੇ ਆਹ ਬਾਈ ਜੀ ਅਗਲਾ ਪੱਲਾ ਜੀ ਆਪਣੀ ਮਦੀਨ ਦਾ, ਅਗਲੇ ਪੱਲੇ ਦੀ ਮੇਰਾ ਭਰਾ ਚੈੱਕ ਕਰੋ ਕੁਆਲਿਟੀ। ਦੇਖੋ ਜੀ, ਬਿਲਕੁਲ ਇੱਕ ਸਾਰ ਪੱਲਾ, ਚਿਣੇ ਹੋਏ ਫਰ ਨੇ। ਦੇਖੋ ਯਾਰ ਫਰਾਂ ਦੀ ਬਣਾਵਟ ਚੈੱਕ ਕਰ ਲਓ ਤੁਸੀਂ। ਸੋਚੋ ਦਰਸ਼ਕੋ, ਇਹੋ ਜਿਹੇ ਬੱਚੇ ਕੱਢੇ ਆ। ਜਿਹੜੇ ਬੰਦਿਆਂ ਕੋਲੇ ਇਹਦੇ ਨਾਲ ਦਾ ਮਾਂ ਪਿਓ ਬੈਠਾ ਹੋਏਗਾ, ਬੰਦਾ ਖਿਡਾਰੀ ਹੋਏਗਾ ਯਾਰ, ਚੈੱਕ ਕਰ ਲਓ, ਠੀਕ ਹੈ। ਹੁਣ ਵਿੱਚੋਂ ਬੰਦੇ ਕਹਿਣਗੇ ਵੀਰੇ ਜੇ ਇੱਦਾਂ ਹੀ ਚੰਗੇ ਸੀ ਅਗਲੇ ਨੇ ਦਿੱਤੇ ਕਾਹਤੋਂ? ਮੇਰੇ ਪੈਸਾ ਚੀਜ਼ ਹੀ ਇਹੋ ਜਿਹੀ ਆ, ਠੀਕ ਹੈ। ਬਹੁਤ ਮਜਬੂਰੀਆਂ ਹੋ ਜਾਂਦੀਆਂ ਨੇ ਕਈ ਬੰਦਿਆਂ ਦੀਆਂ, ਕੁਝ ਪਰਸਨਲ ਹੋ ਜਾਂਦੀਆਂ ਨੇ ਮੇਰਾ ਭਰਾ, ਦਾਣਾ ਪਾਣੀ ਦਾ ਔਖਾ ਹੋ ਜਾਂਦਾ, ਅਗਲੇ ਕਬੂਤਰ ਦੇ ਦਿੰਦੇ ਨੇ ਮੇਰਾ ਵੀਰ, ਠੀਕ ਹੈ ਜੀ। ਕਿਉਂਕਿ ਵਿੱਚੋਂ ਕਈ ਮਹਾਨ ਹਸਤੀਆਂ ਹੁੰਦੀਆਂ ਨੇ ਇਹੋ ਜਿਹੀਆਂ ਪੁੱਠੇ ਸਿੱਧੇ ਕਮੈਂਟ ਕਰਨ ਵਾਲੀਆਂ, ਠੀਕ ਹੈ। ਇਹ ਉਹਨਾਂ ਬੰਦਿਆਂ ਦੇ ਲਈ ਆ ਮੇਰਾ ਵੀਰ, ਠੀਕ ਹੈ ਜੀ। ਬਾਕੀ ਜਿਹੜੇ ਭਰਾ ਸਾਨੂੰ ਪਿਆਰ ਕਰਦੇ ਆ ਨਾ, ਜਿਹੜੇ ਉਹੋ ਜਿਹੇ ਕਮੈਂਟ ਕਰਦੇ ਆ, ਮੈਨੂੰ ਕਮੈਂਟ ਕਰਨ ਦੀ ਇਹਨਾਂ ਨੂੰ ਰਿਪਲਾਈ ਕਰਨ ਦੀ ਲੋੜ ਹੀ ਨਹੀਂ ਪੈਂਦੀ, ਉਹ ਬੰਦੇ ਆਪ ਹੀ ਉਹਨਾਂ ਨੂੰ ਰਿਪਲਾਈ ਕਰ ਦਿੰਦੇ। ਆ ਲਓ ਜੀ, ਆਹ ਹੁੰਦੀ ਦਰਸ਼ਕੋ ਪੂਛ, ਦੇਖੋ ਕਿਤੇ ਤੁਹਾਡੇ ਭਰਾ ਨੇ ਕੋਈ ਅੰਗੂਠਾ ਤਾਂ ਨਹੀਂ ਲਾਇਆ, ਬਿਲਕੁਲ ਬੰਦ ਪੂਛ, ਸਿਰੇ ਤਾਂ ਹੀ ਕੰਨੀਆਂ ਰੱਖਦੀ ਕਬੂਤਰੀ ਇਹ। ਤੇ ਹੁਣ ਮੈਂ ਤੁਹਾਨੂੰ ਇਹਦੇ ਪੈਰ ਵਿਖਾਉਣਾ ਜੀ, ਬਿਲਕੁਲ ਬੰਦ ਲਚਕ ਵਾਲੇ ਜੋੜ ਨੇ। ਤੇ ਆਹ ਬਾਈ ਜੀ ਮਾਦੀ ਆਪਣੀ ਦਾ ਪੈਰ ਆ ਜੀ, ਪੈਰਾਂ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ, ਬਹੁਤ ਫੁਰਤੀਲੀ ਮਾਦੀ, ਪੈਰ ਦੇ ਵਿੱਚ ਇਹਦੇ ਵੀ ਛੱਲਾ ਲੱਗਿਆ, ਨਾਮ ਨੰਬਰ ਲੱਗਿਆ ਹੋਇਆ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਪੱਕੇ ਛੱਲਿਆਂ ਦੀ ਮੇਰਾ ਵੀਰ ਆਪਣੀ ਇਹ ਮਾਦੀ ਹੈ, ਚੈੱਕ ਕਰ ਲਓ ਜੀ, ਠੀਕ ਹੈ। ਆ ਲਓ ਜੀ, ਆਹ ਸੀਗੀ ਦਰਸ਼ਕੋ ਆਪਣੀ ਮੁਕੰਮਲ ਕਬੂਤਰੀ, ਬਹੁਤ ਜ਼ਿਆਦਾ ਯਾਨੀ ਕਿ ਫਰ ਆ ਇਹਨਾਂ ਦੇ ਵਿੱਚ, ਦੇਖੋ ਫਰ ਤੇ ਫਰ ਹੀ ਝੜਦੇ ਪਏ ਨੇ। ਔਰ ਵੀਰੇ ਬਿਲਕੁਲ ਰੇਸ਼ਮ ਜੱਤਲ ਕਬੂਤਰੀਆਂ ਨੇ, ਠੀਕ ਹੈ ਜੀ। ਤੇ ਆਹ ਸੀਗੀ ਵੀਰੇ ਆਪਣੀ ਮੁਕੰਮਲ ਦੂਸਰੀ ਮਾਦੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਦੋਵੇਂ ਕਬੂਤਰੀਆਂ ਇਹ ਦੁਬਾਰ ਤੋਂ ਜਾਲ ਦੇ ਵਿੱਚ ਤੁਰਦੀਆਂ ਫਿਰਦੀਆਂ ਛੱਡ ਕੇ ਵਿਖਾਉਣਾ। ਤੇ ਮੇਰਾ ਭਰਾ ਵੀਡੀਓ ਥੱਲੇ ਪਿਆਰਾ ਜਿਹਾ ਕਮੈਂਟ ਤੁਸੀਂ ਲਾਜ਼ਮੀ ਕਰਕੇ ਜਾਣਾ, ਤੇ ਜਾਂਦੇ ਜਾਂਦੇ ਵੀਡੀਓ ਨੂੰ ਦੱਬ ਕੇ ਸ਼ੇਅਰ ਤੇ ਗਰੁੱਪਾਂ ਵਿੱਚ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਨੀ ਤੁਹਾਡਾ ਕੰਮ ਆ, ਠੀਕ ਹੈ ਜੀ। ਆ ਦੁਬਾਰ ਤੋਂ ਮੇਰਾ ਭਰਾ ਮਾਦੀਆਂ ਆਪਣੀਆਂ ਦੀ ਮੁਕੰਮਲ ਸਟੈਂਡਿੰਗ ਪੋਜੀਸ਼ਨ ਚੈੱਕ ਕਰੋ, ਦੇਖੋ ਜੀ ਬਿਲਕੁਲ ਹੂਬਹੂ ਇੱਕੋ ਜਿਹੀਆਂ ਮਦੀਨਾ ਨੇ, ਦੋਨਾਂ ਦੇ ਪੈਰਾਂ ਦੇ ਵਿੱਚ ਛੱਲੇ ਲੱਗੇ ਹੋਏ, ਪੈਰਾਂ ਦੀ ਕੁਆਲਿਟੀ ਬਹੁਤ ਆਲਾ ਆ, ਚੈੱਕ ਕਰੋ। ਦੇਖੋ ਜੀ ਕਿਵੇਂ ਨੌਂਦਰਾਂ ਮੁੜੀਆਂ ਹੋਈਆਂ, ਬਰੀਕ ਪੱਕੇ ਛੱਲੇ ਲੱਗੇ, ਬੰਦ ਹੱਡੀ ਜੋੜਾਂ ਦੀਆਂ, ਕੱਦ ਕਾਠ ਸ਼ਕਲ ਅਕਲ ਤੇ ਰੰਗ ਰੂਪ, ਠੀਕ ਹੈ ਜੀ। ਪਰਮਾਤਮਾ ਨੇ ਇਹਨਾਂ ਨੂੰ ਵੱਧ ਚੜ੍ਹ ਕੇ ਦਿੱਤਾ ਆ ਮੇਰਾ ਵੀਰ। ਬਾਕੀ ਚਲੋ ਵੇਖਦੇ ਆ ਕਿਸ ਭਰਾ ਦੇ ਘਰ ਜਾਂਦੀਆਂ ਨੇ ਆਪਣੀਆਂ ਅੱਜ ਵਾਲੀਆਂ ਇਹ ਟੌਪ ਮਦੀਨਾ। ਤੇ ਮੇਰਾ ਵੀਰ ਟਾਈਮ ਨਾਲ ਫੋਨ ਲਾ ਲਿਓ, ਠੀਕ ਹੈ। ਜਾਂ ਇਹ ਮੰਨ ਕੇ ਚਲੋ ਕਈ ਭਰਾਵਾਂ ਕੋਲ ਟਾਈਮ ਨਹੀਂ ਹੁੰਦਾ ਹਨਾ ਫੋਨ ਲਾਉਣ ਦਾ, ਮੇਰਾ ਭਰਾ ਤੁਸੀਂ WhatsApp ਉੱਤੇ ਆਪਾਂ ਨੂੰ ਮੈਸੇਜ ਪਾ ਦਿਆ ਕਰੋ। WhatsApp ਦੇ ਉੱਤੇ ਮੇਰਾ ਵੀਰ ਇਕੱਲੇ ਇਕੱਲੇ ਬੰਦੇ ਨੂੰ ਆਪਾਂ ਰਿਪਲਾਈ ਕਰੀਦਾ ਮੇਰਾ ਵੀਰ, ਹੋ ਸਕਦਾ ਰਿਪਲਾਈ ਥੋੜ੍ਹਾ ਲੇਟ ਹੋਵੇ, ਪਰ ਇਕੱਲੇ ਇਕੱਲੇ ਬੰਦੇ ਦਾ ਮੇਰਾ ਵੀਰ ਆਪਾਂ ਜਵਾਬ ਦੇਈਦਾ ਆ ਉਸ ਚੀਜ਼ ਦੇ ਵਿੱਚ। ਕਿ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ ਜੀ, ਪੰਜਾਬ ਤੋਂ ਇਲਾਵਾ ਦਰਸ਼ਕੋ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇਹਨਾਂ ਥਾਵਾਂ ਦੇ ਉੱਤੇ ਮੇਰਾ ਵੀਰ ਜਾਨਵਰ ਆਪਣੇ ਜਾਂਦੇ ਨੇ। ਕੋਈ ਮੇਰਾ ਭਰਾ ਐਸ ਸਿਟੀ ਤੋਂ ਬਿਲੋਂਗ ਕਰਦਾ ਹੋਵੇ ਤੇ ਆਪਣੇ ਭਰਾ ਦੇ ਨਾਲ ਕਰ ਲਿਓ ਕੰਟੈਕਟ ਤੇ ਮੰਗਾ ਲਿਓ ਦਰਸ਼ਕੋ ਆਪਣੇ ਘਰ ਟੌਪ ਜਾਨਵਰ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਇੱਕ ਵਾਰੀ ਤੁਸੀਂ ਰੇਟ ਕਨਫਰਮ ਕਰੋਗੇ, ਆਪਣੀ ਗਾਰੰਟੀ ਆ ਤੁਸੀਂ ਕਬੂਤਰੀਆਂ ਇਹ ਨਹੀਂ ਛੱਡਦੇ, ਠੀਕ ਹੈ। ਬਾਕੀ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ ਜੀ, ਪੰਜਾਬ ਤੋਂ ਇਲਾਵਾ ਦਰਸ਼ਕੋ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇਹਨਾਂ ਥਾਵਾਂ ਦੇ ਉੱਤੇ ਮੇਰਾ ਵੀਰ ਜਾਨਵਰ ਆਪਣੇ ਜਾਂਦੇ ਨੇ। ਕੋਈ ਮੇਰਾ ਭਰਾ ਐਸ ਸਿਟੀ ਤੋਂ ਬਿਲੋਂਗ ਕਰਦਾ ਹੋਵੇ ਤੇ ਆਪਣੇ ਭਰਾ ਦੇ ਨਾਲ ਕਰ ਲਿਓ ਕੰਟੈਕਟ ਤੇ ਮੰਗਾ ਲਿਓ ਦਰਸ਼ਕੋ ਆਪਣੇ ਘਰ ਟੌਪ ਜਾਨਵਰ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਇੱਕ ਵਾਰੀ ਤੁਸੀਂ ਰੇਟ ਕਨਫਰਮ ਕਰੋਗੇ, ਆਪਣੀ ਗਾਰੰਟੀ ਆ ਤੁਸੀਂ ਕਬੂਤਰੀਆਂ ਇਹ ਨਹੀਂ ਛੱਡਦੇ, ਠੀਕ ਹੈ। ਠੀਕ ਹੈ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ। ਤੁਹਾਨੂੰ ਪਤਾ ਹੀ ਆ ਬਈ ਕਿ ਕਹਿਣ ਦੀ ਆਪਾਂ ਨੂੰ ਲੋੜ ਨਹੀਂ ਪੈਂਦੀ, ਟੌਪ ਖਰੇ ਤੇ ਚੋਟੀ ਵਾਲੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।